ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਤੁਸੀਂ ਸਾਰੇ ਰੋਜ਼ਾਨਾ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ, ਤਿਨਾਂ ਦਾ ਪਾਵਨ ਪਵਿੱਤਰ ਇਤਿਹਾਸ ਸਰਵਣ ਕਰਦੇ ਹਾਂ। ਕੱਲ੍ਹ ਤੱਕ ਆਪ ਜੀ ਨੇ ਸਰਵਣ ਕੀਤਾ, ਮਹਾਰਾਜ ਜੀ ਚੌਥੀ ਉਦਾਸੀ ਚੱਲੇ ਹਨ। ਚੌਥੀ ਉਦਾਸੀ ਤੇ ਮਹਾਰਾਜ ਸਾਹਿਬ ਜੀ ਜਾ ਰਹੇ ਆ ਤੇ ਜਾਣ ਦਾ ਜੋ ਪੂਰਾ ਵਾਰਤਾਲਾਪ ਹੈ, ਉਹ ਆਪਾਂ ਆਰੰਭ ਕਰਨ ਲੱਗੇ ਸੀ। ਸੋ ਆਓ, ਰੋਜ਼ਾਨਾ ਦੀ ਤਰ੍ਹਾਂ ਪੰਜ ਵਾਰ ਸਤਿਨਾਮ ਵਾਹਿਗੁਰੂ ਜਪੀਏ, ਫਿਰ ਅੱਗੇ ਇਤਿਹਾਸ ਸਰਵਣ ਕਰੀਏ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਮਹਾਰਾਜ ਸਾਹਿਬ ਜੀ ਦੂਰ ਦੁਰਾਡ ਗੁਰਸਿੱਖ ਸੰਗਤਾਂ ਨੂੰ ਤਾਰ ਕੇ ਫਿਰ ਆਪਣੇ ਟਿਕਾਣੇ ਕਰਤਾਰਪੁਰ ਆਏ। ਉੱਥੋਂ ਫਿਰ ਸਿਆਲਕੋਟ ਤੋਂ ਤੁਰ ਕੇ ਤਲਵੰਡੀ ਸ੍ਰੀ ਕਟਾਸ ਜੀ ਆ ਨਿਕਲੇ। ਵਿਸਾਖੀ ਦਾ ਮੇਲਾ ਵੇਖਿਆ ਇੱਥੇ। ਔਰ ਮਹਾਰਾਜ ਜੀਆਂ ਨੇ ਦਾਦਨ ਖਾਂ ਤੋਂ ਉੱਤਰ ਵੱਲ 12-13 ਕੋਹ ਤੇ ਵਿਸਾਖੀ ਦਾ ਮੇਲਾ ਕਟਾਸ ਉੱਥੇ ਵੇਖਿਆ। ਵਿਸਾਖੀ ਤੇ ਹਰ ਮੱਤ ਦੇ ਸਾਧੂ ਤੇ ਗ੍ਰਸਤੀ ਜੁੜਦੇ ਆ। ਇਹ ਸਮਾਂ ਨਾਮ ਸੋਹਲੇ ਤੇ ਪ੍ਰਚਾਰ ਦਾ ਉੱਤਮ ਜਾਣ ਕੇ ਗੁਰੂ ਜੀ ਇੱਥੇ ਆਏ ਸੀ। ਆਪ ਜੀਆਂ ਦੀ ਅਨੋਖੀ ਰਹੁ ਰੀਤ ਦੇਖ ਕੇ ਅਤੇ ਨਾਮ ਸੁਣ ਕੇ, ਜਿਸ ਦੀ ਮਸ਼ਹੂਰੀ ਸਾਰੇ ਹੋ ਰਹੀ ਸੀ, ਸੰਨਿਆਸੀਆਂ, ਜੋਗੀਆਂ ਆਦਿ ਦੇ ਮੁਖੀ ਚਰਚਾ ਕਰਨ ਆ ਜੁੜੇ। ਗ੍ਰਸਤੀਆਂ ਦੇ ਝੁੰਡ ਵੀ ਇਕੱਠੇ ਹੋ ਗਏ। ਗੁਰੂ ਜੀ ਨੂੰ ਭੇਖਧਾਰੀਆਂ ਦੇ ਗਿਰ ਰਹੇ ਆਚਰਣਾਂ ਦਾ ਪਤਾ ਸੀ, ਜੋ ਆਚਰਣ ਵਿੱਚ ਮਾੜੇ ਨਹੀਂ ਸਨ। ਉਹਨਾਂ ਦੀ ਸੁਰਤ ਦਾ ਬੇਲਗਾਮ ਤੜਪਦੇ ਫਿਰਨ ਦਾ ਥਹੁ ਵੀ ਸੀ। ਬਿਨਾਂ ਪੂਰਨ ਬੈਰਾਗ ਹੋਏ ਤੇ ਬੀਤਰਾਗ ਸਿੱਖਿਆ ਦਾਤੇ ਤੋਂ ਸਿੱਖਿਆ ਲੈ ਕੇ ਕਮਾਈ ਕੀਤੇ ਬਿਨਾਂ ਆਪੇ ਘਰ-ਬਾਰ ਛੱਡ ਸੰਨਿਆਸੀ ਹੋ ਫਿਰਨ ਦੇ ਭਿਆਨਕ ਨਤੀਜੇ ਵੀ ਪਤਾ ਸੀ। ਸੋ ਸੱਚ ਦੀ ਚੋਟ ਵਧਾਣ ਠੋਕਵੀਂ ਆਪ ਜੀ ਨੇ ਸਭ ਨੂੰ ਲਾਈ। ਸੰਨਿਆਸੀਆਂ ਦਾ ਵਡੇਰਾ ਵਡਕਾ ਜਿਹੜਾ ਸੀ ਮੁਖੀ ਕੋਈ, ਉਹ ਬੋਲਣ ਲੱਗਿਆ, ਤੁਸੀਂ ਸੰਨਿਆਸ ਨੂੰ ਮਾੜਾ ਕਿਉਂ ਕਹਿੰਦੇ ਹੋ? ਗੁਰੂ ਜੀ ਨੇ ਕਿਹਾ, ਮੈਂ ਕਿਸੇ ਨੂੰ ਮਾੜਾ ਨਹੀਂ ਆਖਦਾ। ਮੈਂ ਸੰਨਿਆਸੀ ਉਸ ਨੂੰ ਆਖਦਾ ਹਾਂ ਜਿਸ ਦੀ ਰਹਿਣੀ ਬਹਿਣੀ ਦਾ ਤਰੀਕਾ ਐਸਾ ਹੋਵੇ ਕਿ ਗੁਰੂ ਧਾਰਨ ਕਰੇ ਤੇ ਲਿਵ ਲੱਗੀ ਰਹੇ। ਨਾਮ ਵਿੱਚ ਉਸ ਦਾ ਪਿਆਰ ਉਸ ਨੂੰ ਐਸਾ ਤ੍ਰਿਪਤ ਕਰੇ ਕਿ ਉਸ ਨੂੰ ਫੇਰ ਕੋਈ ਭੁੱਖ, ਕੋਈ ਕਾਮਨਾ ਨਾ ਰਹੇ ਤੇ ਉਹ ਜਗਤ ਦਾ ਭਲਾ ਕਰੇ। ਸੰਨਿਆਸੀ ਬੈਰਾਗੀ ਹੋਏ ਬਿਨਾਂ ਕੌਣ ਘਰ ਛੱਡ ਕੇ ਤਿਆਗ ਦੇ ਕਸ਼ਟ ਝੱਲਣ ਉੱਠ ਟੁਰਦਾ ਹੈ? ਸੰਨਿਆਸੀ ਨੇ ਪੁੱਛਿਆ ਵੀ ਬੈਰਾਗ ਤੋਂ ਬਿਨਾਂ ਕੌਣ ਹੈ, ਵੀ ਜਿੰਨੇ ਅਸੀਂ ਆ ਸਾਰੇ ਵੈਰਾਗੀ ਹਾਂ। ਗੁਰੂ ਜੀ ਨੇ ਕਿਹਾ, ਕੋਈ ਦਿਲ ਹਿਲਾਵਾਂ ਉਪਦੇਸ਼ ਸੁਣ ਕੇ ਜਾਂ ਗ੍ਰਿਹਸਤ ਦਾ ਕੋਈ ਕਸ਼ਟ ਨਾ ਝੱਲ ਸਕਣ ਕਰਕੇ ਕੋਈ ਇੱਕ ਕੱਚੇ ਬੈਰਾਗ ਦੀ ਲਹਿਰ ਉੱਠ ਖੜੋਂਦੀ ਹੈ। ਆਮ ਦੁਨੀਆ ਨੂੰ ਉੱਠ ਖੜੋਂਦੀ ਹੈ ਸੰਗਤ ਜੀ। ਕਈ ਵਾਰੀ ਕਾਰੋਬਾਰ ਸਹੀ ਨਾ ਚੱਲੇ, ਘਾਟਾ ਵਾਧਾ, ਕੋਈ ਕਲੇਸ਼, ਲੜਾਈ ਝਗੜਾ, ਤਾਂ ਉੱਥੇ ਵੀ ਬਹੁਤ ਸਾਰੇ ਲੋਕਾਂ ਦੇ ਮਨ ਨੂੰ ਬੈਰਾਗ ਲੱਗ ਜਾਂਦਾ ਕਿ ਕਹਿੰਦੇ ਛੱਡੋ ਪਰੇ ਘਰ-ਬਾਰ, ਟੱਬਰ ਟੀਰ। ਉਹਨਾਂ ਨੂੰ ਵੀ ਬੈਰਾਗ ਲੱਗ ਜਾਂਦਾ ਕਈ ਵਾਰੀ। ਉਹ ਕੱਚਾ ਬੈਰਾਗ ਹੈ। ਇੱਕ ਕੱਚੇ ਬੈਰਾਗ ਦੀ ਲਹਿਰ ਉੱਠ ਖੜੋਂਦੀ ਹੈ। ਤਜਰਬੇਕਾਰ ਗੁਰੂ ਦੀ ਮੱਤ ਪ੍ਰਾਪਤ ਨਾ ਹੋਣ ਕਰਕੇ ਉਹ ਮਨ ਦੇ ਮਗਰ ਲੱਗ ਕੇ ਘਰ ਤਿਆਗ ਕੇ ਉੱਠ ਤੁਰਦਾ ਹੈ। ਫਿਰ ਸਰੀਰਕ ਲੋੜਾਂ ਪੂਰੀਆਂ ਕਰਨ ਲਈ ਦੂਸਰਿਆਂ ਦੇ ਘਰੀਂ ਮੰਗਦਾ ਪਿੰਨਦਾ ਫਿਰਦਾ ਹੈ। ਸੰਨਿਆਸੀ ਨੇ ਕਿਹਾ, ਫਿਰ ਵੀ ਉਹ ਮਨਮੁਖ ਤਾਂ ਨਹੀਂ ਹੈ ਨਾ? ਜਿਹੜਾ ਘਰ-ਬਾਰ ਤਿਆਗ ਕੇ ਉੱਠ ਤੁਰਿਆ, ਮਨਮੁਖ ਤਾਂ ਨਹੀਂ ਹੈ? ਗੁਰੂ ਜੀ ਨੇ ਕਿਹਾ, ਗ੍ਰਿਹਸਤ ਧਰਮ ਜਿਸ ਦੀ ਸਿੱਖਿਆ ਮਾਂ-ਬਾਪ ਤੋਂ ਸੁਤੇ ਹੀ ਮਿਲ ਗਈ ਸੀ, ਉਹ ਤਾਂ ਗਵਾ ਲਿਆ ਮੰਦ ਵੈਰਾਗ ਵਿੱਚ ਆ ਕੇ, ਤੇ ਅੱਗਿਓਂ ਪੂਰਾ ਗੁਰੂ ਮਿਲਿਆ ਨਹੀਂ, ਸੋ ਤਿਆਗ ਦੀ ਸਿੱਖਿਆ ਲਈ ਨਾ, ਫਿਰ ਬਾਕੀ ਕੀ ਰਹਿ ਜਾਂਦਾ? ਵੀ ਘਰ ਵੀ ਗਿਆ ਤੇ ਬਾਹਰਲਾ ਵੀ ਗਿਆ, ਵੀ ਟੱਬਰ ਟੀਰ ਵੀ ਛੱਡ ਦਿੱਤਾ ਤੇ ਬਾਹਰ ਦੀ ਵੀ ਕੋਈ ਗੁਰੂ ਧਾਰਨ ਕੀਤੇ ਤੋਂ ਬਗੈਰ ਕੋਈ ਮੱਤ ਹੀ ਨਾ ਆਈ ਫਿਰ। ਸੋ ਤਿਆਗ ਦੀ ਸਿੱਖਿਆ ਨਾ ਲਈ, ਫਿਰ ਬਾਕੀ ਕੀ ਰਹਿ ਜਾਂਦਾ? ਖੋਟੀ ਮੱਤ ਦੇ ਘੁੰਮਣ ਘੇਰਾਂ 'ਚ ਰੁਲਣਾ। ਜੇ ਪੜ੍ਹ ਸੁਣ ਵੀ ਜਾਂਦਾ ਹੈ ਤਾਂ ਥਕਾਨ ਹੀ ਪੱਲੇ ਪੈਂਦੀ ਹੈ। ਜੇ ਦੇਸ਼ ਦੇਸ਼ਾਂਤਰਾਂ ਵਿੱਚ ਪਿਆ ਫਿਰਦਾ ਹੈ ਤਾਂ ਵੀ ਹਾਂਡ ਹੀ ਪੱਲੇ ਪੈਂਦੀ ਹੈ, ਭੱਜ ਨੱਠ। ਸੰਨਿਆਸੀ ਨੇ ਕਿਹਾ, ਇਸ ਦਾ ਕੀ ਕਾਰਨ ਹੈ? ਪੜ੍ਹ ਸੁਣ ਕੇ ਤਾਂ ਮੱਤ ਆਉਂਦੀ ਹੈ। ਗੁਰੂ ਜੀ ਨੇ ਕਿਹਾ, ਪੜ੍ਹ ਲੈ ਪਾਠ, ਪਰ ਜੋ ਦੇਹ ਕਹੋ ਜਾਂ ਅੰਤঃਕਰਨ ਕਹੋ, ਇਹਨਾਂ ਨੂੰ ਬ੍ਰਹਮਚਰਿਆ ਦੀ ਅਗਨੀ ਨਾਲ ਪਕਾਇਆ ਨਾ, ਵੇਦ ਦਾ ਨਾ ਅਭਿਆਸ ਕੀਤਾ, ਫਿਰ ਸੁਤੇ ਹੀ ਅੰਤঃਕਰਨ ਨੇ ਬਾਸ਼ਨਾ ਵਿੱਚ ਤੇ ਨਾ ਪਕਾਈ ਦੇਹ ਦੇ ਇੰਦਰੀਆਂ ਨੇ ਭੋਗਾਂ ਵਿੱਚ ਜਾ ਪੈਣਾ ਹੋਇਆ। ਸੋ ਸੰਨਿਆਸੀ ਫਿਰ ਪਸ਼ੂ ਸਮਾਨ ਉਦਰ ਪੂਰਨਾ, ਇਹੀ ਭੋਗਾਂ 'ਚ ਰਹਿ ਜਾਂਦਾ ਹੈ। ਇਹੋ ਹਾਲ ਜੋਗੀਆਂ ਦਾ, ਨਾ ਵੈਰਾਗ ਹੈ, ਨਾ ਗੁਰੂ ਦੇ ਨਾਮ ਦਾ ਅਭਿਆਸ ਹੈ, ਨਾ ਤਨ ਸਾਧਨਾ ਹੈ। ਜਿਸ ਦਾ ਜਿਸ ਵੇਲੇ ਜੀ ਕੀਤਾ ਪੈਸੇ ਦੀ ਲਈ ਪੰਸਾਰੀ ਦੀ ਹੱਟੀ ਤੋਂ ਗੇਰੀ, ਵੀ ਪੈਸੇ ਦੇ ਕੇ ਪੰਸਾਰੀ ਦੀ ਹੱਟੀ ਤੋਂ ਗੇਰੀ ਲੈ ਲਈ, ਉਹ ਘੋਟੀ ਘੋਲੀ, ਕੱਪੜੇ ਉਸ ਵਿੱਚ ਰੰਗ ਕੇ ਪਾ ਲਏ। ਜੋਗੀਆਂ ਸੰਨਿਆਸੀਆਂ ਨੂੰ ਮਹਾਰਾਜ ਜੀ ਇਹ ਵਚਨ ਸੁਣਾ ਰਹੇ ਆ ਜੋਗੀਆਂ ਵਾਸਤੇ। ਕੱਪੜੇ ਉਸ 'ਚ ਰੰਗ ਲਏ, ਪਾ ਲਏ, ਲੀਰਾਂ ਲੱਭ ਲੱਭ ਕੇ ਗੋਦੜੀ ਬਣਾ ਲਈ। ਪਰ ਹੁਣ ਦੇ ਜੋਗੀ ਨਵੇਂ ਕੱਪੜਿਆਂ ਨੂੰ ਪਾੜ ਕੇ ਟਾਕੀਆਂ ਬਣਾ ਕੇ ਜੋੜ ਕੇ ਗੋਦੜੀ ਬਣਾਉਂਦੇ ਆ, ਨਾਲ ਝੋਲੀ ਪਾ ਲੈਂਦੇ ਆ। ਇਹ ਪੁਰਾਣੇ ਸਮਿਆਂ ਦੇ ਵਿੱਚ ਲੀਰਾਂ ਇਕੱਠੀਆਂ ਕਰਕੇ ਗੋਦੜੀ ਬਣਾਉਂਦੇ ਸੀ, ਲੀਰਾਂ ਨੂੰ ਸਿਉਂ ਕੇ ਜੋੜ ਕੇ। ਪਰ ਮਹਾਰਾਜ ਕਹਿੰਦੇ ਵੀ ਅੱਜ ਕੱਲ੍ਹ ਦੇ ਜੋਗੀ ਆ, ਨਵਾਂ ਕੱਪੜਾ ਲੈ ਕੇ ਉਹਨੂੰ ਪਾੜ ਕੇ ਫਿਰ ਗੋਦੜੀ ਬਣਾਉਂਦੇ ਆ। ਮਤਲਬ ਬਣਾਉਣੀ ਗੋਦੜੀ ਹੋਈ ਆ। ਪਹਿਲਾਂ ਤਾਂ ਤਾਂ ਬਣਾਉਂਦੇ ਸੀ, ਕੱਪੜਾ ਸਾਬਤ ਨਹੀਂ ਸੀ ਮਿਲਦਾ ਉਹਨਾਂ ਨੂੰ, ਕਿਉਂਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਪਦਾਰਥ ਦੀ ਘਾਟ ਬਹੁਤ ਜ਼ਿਆਦਾ ਸੀ। ਮਹਾਰਾਜ ਆਖਣ ਲੱਗੇ ਹੁਣ ਦੇ ਸਮੇਂ 'ਚ ਕੱਪੜਾ ਨਵਾਂ ਖਰੀਦ ਲੈਣਗੇ, ਉਸ ਤੋਂ ਬਾਅਦ ਪਾੜ ਲੈਣਗੇ, ਗੋਦੜੀ ਬਣਾਉਂਦੇ ਆ। ਭੇਖ ਤਾਂ ਬਣ ਗਿਆ, ਪਰ ਭੇਖ ਮਾਤਰ ਨੇ ਜੋਗਾ ਰੂੜ ਤਾਂ ਨਹੀਂ ਕਰ ਦਿੱਤਾ। ਹਾਂ, ਭਿੱਖਿਆ ਮੰਗਣ ਵਾਲਾ ਭਿਖਾਰੀ ਬਣਾਤਾ ਤੇ ਮੰਗ ਮੰਗ ਇਕੱਠੀ ਕਰ ਕਰਕੇ ਜਮ੍ਹਾਂ ਕਰਨ ਵਾਲਾ ਮਾਇਆ ਧਾਰੀ ਬਣਾਤਾ। ਜਗਤ ਨੂੰ ਉਪਦੇਸ਼ ਵੀ ਦੇ ਲੈਂਦਾ ਤੇ ਘਰ ਘਰ ਮੰਗਦਾ ਵੀ ਫਿਰਦਾ, ਇਹ ਦੱਸਣ ਲਈ ਕਿ ਮੈਂ ਤਿਆਗੀ ਹਾਂ, ਪਰ ਮਨ ਉਸਦੇ ਗਿਆਨ ਨੇਤਰਾਂ ਤੋਂ ਅੰਨ੍ਹਾ ਹੈ। ਉਸਨੇ ਆਪਣੀ ਆਬਰੂ ਦੋਹੀਂ ਜਹਾਨੀ ਗਵਾ ਲਈ ਹੈ। ਸ਼ਬਦ ਨੂੰ ਨਹੀਂ ਅਨੁਭਵ ਕਰਦਾ, ਭਰਮ ਵਿੱਚ ਭੁੱਲਿਆ ਫਿਰਦਾ, ਮਨੁੱਖਾ ਜਨਮ ਦੀ ਬਾਜੀ ਪਾ ਕੇ ਜੂਏ 'ਚ ਹਾਰ ਦਿੱਤੀ ਹੈ। ਕਈ ਤਿਆਗੀ ਬਾਹਰ ਧੂਣੀਆਂ ਲਾ ਬੈਠਦੇ ਆ, ਪਰ ਅੰਦਰਲੀ ਅੱਗ ਬੁਝਦੀ ਨਹੀਂ। ਅੰਦਰਲੀ ਅੱਗ ਭਗਤੀ ਨਾਲ ਬੁਝਦੀ ਹੈ। ਭਗਤੀ ਪੂਰੇ ਗੁਰੂ ਬਿਨਾਂ ਪ੍ਰਾਪਤ ਨਹੀਂ ਹੁੰਦੀ। ਉਹ ਨਿਗੁਰੇ ਤੀਰਥਾਂ ਤੇ ਭੱਜੇ ਫਿਰਦੇ ਆ, ਪਰ ਇਸ ਨਾਲ ਭਰਮ ਦੂਰ ਨਹੀਂ ਹੁੰਦਾ, ਮੈਲ ਨਹੀਂ ਉਤਰਦੀ। ਨਿੰਦਾ ਵਿੱਚ ਵਿਆਪਦੇ ਆ। ਕਈ ਸਵਾਹ ਛਾਣ ਕੇ ਮਲ ਬੈਠਦੇ ਆ, ਪਾਠ ਪੜ੍ਹਦੇ ਆ, ਪਰ ਝੂਠ ਬੋਲਦੇ ਆ। ਪੂਰੇ ਗੁਰੂ ਨੂੰ ਮਿਲਦੇ ਨਹੀਂ ਤੇ ਨਾਮ ਜਪਦੇ ਨਹੀਂ, ਇਸ ਕਰਕੇ ਸੁਖੀ ਨਹੀਂ ਹੁੰਦੇ। ਕਈ ਤਿਆਗੀ ਜਟਾਂ ਬੰਨ੍ਹ ਲੈਂਦੇ ਆ, ਕਈ ਘੋਨ ਮੌਨ ਹੋ ਜਾਂਦੇ ਆ, ਆਤਮ ਗਿਆਨ ਇੰਨਾ ਹੁੰਦਾ ਨਹੀਂ, ਲਗਨ ਮਾਇਆ ਵੱਲ ਹੁੰਦੀ ਹੈ, ਮਨ ਦਸਾਂ ਦਿਸ਼ਾ ਵਿੱਚ ਧਾਵਦਾ ਰਹਿੰਦਾ ਹੈ। ਕਈ ਹੱਥ ਵਿੱਚ ਕਰਮੰਡਲ ਲਈ ਫਿਰਦੇ ਆ, ਮਨ ਵਿੱਚ ਤ੍ਰਿਸ਼ਨਾ ਵਸਦੀ ਹੈ। ਸਿੱਖ ਵੀ ਬਣਾਉਂਦੇ ਆ, ਪਰ ਨਾਮ ਦੇ ਜਾਣੂ ਨਹੀਂ, ਅੰਤਕਾਲ ਦੁਖੀ ਹੁੰਦੇ ਆ। ਅਸਲ ਤਿਆਗੀ ਉਹ ਹੈ, ਚਾਹੇ ਸੰਨਿਆਸੀ ਹੋਵੇ, ਚਾਹੇ ਜੋਗੀ, ਚਾਹੇ ਵੈਰਾਗੀ, ਚਾਹੇ ਕੋਈ ਹੋਰ ਤਿਆਗੀ, ਜੋ ਨਾਮ ਨਾਲ ਤਮੋ ਗੁਣ ਨੂੰ ਫਾੜ ਸਕੇ ਤੇ ਨਿਰਵਾਸ਼ ਹੋ ਜਾਵੇ, ਹਰ ਰਸ ਪੀਵੇ, ਮਨ ਨੂੰ ਸ਼ਾਂਤੀ ਆਵੇ ਤੇ ਲਿਵ ਲੱਗੇ ਤਾਂ ਸੰਨਿਆਸੀ ਹੈ। ਮੂਲਕ ਗੱਲ ਇਹ ਹੈ ਕਿ ਨਾਮ ਦੇ ਲੜ ਲੱਗੇ ਬਿਨਾਂ ਕਲਿਆਣ ਨਹੀਂ ਹੁੰਦੀ। ਦੇਖੋ ਸੰਗਤ ਜੀ, ਇੱਥੇ ਗੌਰ ਕਰਨ ਵਾਲਾ ਵਚਨ ਹੈ ਕਿ ਜਿਹੜੇ ਸੰਨਿਆਸੀ ਜੋਗੀ ਸਨ, ਇੱਥੇ ਸੰਨਿਆਸੀਆਂ ਨਾਲ ਮਹਾਰਾਜ ਦਾ ਵਿਚਾਰ ਹੋਇਆ। ਸੰਨਿਆਸੀ ਮਹਾਰਾਜ ਨਾਲ ਚਰਚਾ ਕਰਨ ਬੈਠੇ ਆ, ਜਿਹੜੇ ਗ੍ਰਸਤੀ ਨੇ ਉਹ ਸੁਣਨ ਵਾਸਤੇ ਬੈਠੇ ਆ। ਇਹਦੇ ਤੋਂ ਇੱਕ ਗਿਆਨ ਲੈਣਾ, ਇੱਕ ਮੱਤ ਲੈਣੀ ਆਪਾਂ ਕਿ ਜਿਸ ਮਨੁੱਖ ਦਾ ਜਿਹੜਾ ਵਿਸ਼ਾ ਨਹੀਂ ਹੈ, ਉਹਦੇ ਵਿੱਚ ਉਹਨੂੰ ਬੋਲਣਾ ਨਹੀਂ ਚਾਹੀਦਾ, ਸੁਣਨਾ ਚਾਹੀਦਾ ਹੈ। ਕਿਉਂਕਿ ਆਮ ਗ੍ਰਸਤੀਆਂ ਨੂੰ ਨਾ ਤਾਂ ਸੰਨਿਆਸ ਮਾਰਗ ਬਾਰੇ ਪਤਾ ਸੀ, ਨਾ ਨਾਮ ਭਜਨ ਬੰਦਗੀ ਬਾਰੇ ਪਤਾ ਸੀ। ਆਮ ਲੋਕਾਂ ਨੇ ਬਹਿ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਤੇ ਸੰਨਿਆਸੀਆਂ ਦੇ ਵਿਚਾਰ ਸੁਣੇ, ਵਿਚਾਰ ਵਟਾਂਦਰਾ, ਕਈ ਚਰਚਾ ਕਹਿੰਦੇ ਆ, ਚਰਚਾ ਸ਼ਬਦ ਵੀ ਵਧੀਆ ਨਹੀਂ ਹੁੰਦਾ, ਚਲੋ ਵਿਚਾਰ ਵਟਾਂਦਰਾ। ਤੇ ਉਹ ਵਿਚਾਰ ਵਟਾਂਦਰਾ ਸੁਣਿਆ। ਪਰ ਅੱਜ ਦੇ ਸਮੇਂ ਵਿੱਚ ਆਮ ਤੌਰ ਤੇ ਵੇਖਣ 'ਚ ਹੀ ਆਇਆ, ਜਿਹੜੇ ਮਨੁੱਖਾਂ ਨੂੰ ਪੰਥ ਮਜ਼ਹਬ ਦੀ, ਕਿਸੇ ਵੀ ਧਰਮ ਦੀ ਕੋਈ ਮੂਲੋਂ ਵੀ ਜਾਣਕਾਰੀ ਨਹੀਂ ਹੁੰਦੀ। ਜਾਣਕਾਰੀ ਦਾ ਭਾਵ ਇਹ ਨਹੀਂ ਕਿ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਿੱਖਾਂ ਨੇ ਕੇਸ ਰੱਖਣੇ ਆ ਕਿ ਨਹੀਂ ਰੱਖਣੇ। ਨਹੀਂ, ਜਾਣਕਾਰੀ ਦਾ ਭਾਵ ਹੈ ਵੀ ਉਹਨਾਂ ਦੀ ਆਪਣੀ ਕੋਈ ਕਮਾਈ ਨਹੀਂ ਹੈ। ਜਿਵੇਂ ਸਿੱਖੀ ਕੇਸਾਂ ਤੋਂ ਆਰੰਭ ਹੁੰਦੀ ਆ, ਜਿਨ੍ਹਾਂ ਨੇ ਕੇਸ ਵੀ ਨਹੀਂ ਰੱਖੇ, ਇਹਦਾ ਮਤਲਬ ਉਹਨਾਂ ਨੇ ਸਿੱਖੀ ਦਾ ਮੁੱਢਲਾ ਅੱਖਰ ਵੀ ਅਜੇ ਧਾਰਨ ਨਹੀਂ ਕੀਤਾ। ਉਂਝ ਪਤਾ ਤਾਂ ਹੈ ਵੀ ਸਿੱਖਾਂ ਨੇ ਕੇਸ ਰੱਖਣੇ ਆ, ਪਤਾ ਤਾਂ ਹੈ ਵੀ ਪੰਜ ਕਕਾਰ ਪਹਿਨਣੇ ਆ, ਪਰ ਆਪ ਕਕਾਰ ਧਾਰਨ ਨਹੀਂ ਕੀਤੇ, ਮਤਲਬ ਉਹਨਾਂ ਦੀ ਆਪ ਦੀ ਰਹਿਤ ਨਹੀਂ ਹੈ। ਤਾਂ ਉਹ ਲੋਕ ਵੀ ਤੁਸੀਂ ਅੱਜ ਦੇ ਸਮੇਂ ਵਿੱਚ ਦੇਖੋਗੇ, ਵੱਡਿਆਂ ਵੱਡਿਆਂ ਨਾਮ ਦੇ ਅਭਿਆਸੀਆਂ, ਜਿਹੜੇ ਵਿਦਵਾਨ ਪੁਰਸ਼ ਹਨ, ਗਿਆਨੀ ਹਨ, ਔਰ ਗੁਰੂ ਕੇ ਗ੍ਰੰਥੀ ਸਿੰਘ, ਰਾਗੀ ਢਾਡੀ ਹਨ, ਉਹਨਾਂ ਨੂੰ ਇਉਂ ਮੱਤਾਂ ਦੇਣਗੇ ਔਰ ਇਉਂ ਉਹਨਾਂ ਤੇ ਕਟਾਕਸ਼ ਕਰਨਗੇ, ਉਹਨਾਂ ਦੀਆਂ ਗੱਲਾਂ ਤੇ ਟੀਕਾ ਟਿੱਪਣੀ ਕਰਨਗੇ ਵੀ ਜਿਵੇਂ ਆਪ ਬਹੁਤ ਵੱਡੇ ਗਿਆਨੀ ਧਿਆਨੀ ਤੇ ਜੀਵਨ ਦੇ ਵਿੱਚ ਕਮਾਈ ਵਾਲੇ ਹੁੰਦੇ ਆ। ਹਾਲਾਂਕਿ ਉਹਨਾਂ ਦੀ ਆਪਣੀ ਕੋਈ ਕਮਾਈ ਨਹੀਂ ਹੁੰਦੀ, ਨਾ ਅੰਮ੍ਰਿਤ ਵੇਲੇ ਜਾਗਣਾ ਹੁੰਦਾ, ਨਾ ਨਿਤਨੇਮ ਹੁੰਦਾ, ਨਾ ਬਾਣੀ ਪੜ੍ਹਨੀ, ਨਾ ਬਾਣੀ ਸੁਣਨੀ, ਨਾ ਕੋਈ ਉਹਨਾਂ ਦੀ ਰਹਿਤ ਬਹਿਤ, ਪੰਜ ਕਕਾਰ ਧਾਰਨ ਨਹੀਂ ਕੀਤੇ। ਬਸ ਇੱਕੋ ਹੀ ਗੱਲ ਜਾਣਦੇ ਆ ਵੀ ਮਨ ਸ਼ੁੱਧ ਹੋਣਾ ਚਾਹੀਦਾ, ਜੇ ਮਨ ਸ਼ੁੱਧ ਨਹੀਂ, ਕਹਿੰਦਾ ਕਕਾਰ ਕੀ ਕਰਨਗਾ। ਬਸ ਇੰਨੀ ਕੁ ਗੱਲ ਜਾਣਦੇ ਆ। ਕਕਾਰ ਧਾਰਨ ਤਾਂ ਨਹੀਂ ਕੀਤੇ, ਪਰ ਕਕਾਰਾਂ ਦੀ ਨਿੰਦਿਆ ਕਰਨੀ ਜ਼ਰੂਰ ਸਿੱਖੀ ਹੋਈ ਹੈ। ਇਸ ਕਰਕੇ ਇਹਦੇ ਤੋਂ ਮੱਤ ਲੈਣੀ ਹੈ। ਇਹ ਗੁਰੂ ਮਹਾਰਾਜ ਦਾ ਇਤਿਹਾਸ ਹੈ ਨਾ ਜਿਹੜਾ ਆਪਾਂ ਪੜ੍ਹ ਰਹੇ ਹਾਂ। ਭਾਈ ਵੀਰ ਸਿੰਘ ਸਾਹਿਬ ਲਿਖਦੇ ਆ ਵੀ ਜਿਹੜੇ ਗ੍ਰਸਤੀ ਹੋਰ ਉੱਥੇ ਮੇਲੇ ਵਿੱਚ ਆਏ ਨੇ, ਉਹ ਵਿਚਾਰ ਚਰਚਾ, ਵਿਚਾਰ ਵਟਾਂਦਰਾ ਸੁਣਨ ਵਾਸਤੇ ਬੈਠੇ ਆ ਤੇ ਸੰਨਿਆਸੀ ਵਿਚਾਰ ਕਰਨ ਲਈ, ਚਰਚਾ ਕਰਨ ਲਈ ਇਕੱਠੇ ਹੋ ਕੇ ਮਹਾਰਾਜ ਜੀਆਂ ਦੇ ਕੋਲ ਬੈਠੇ ਆ। ਉਹ ਚਰਚਾ ਕਰ ਰਹੇ ਆ ਤੇ ਜਿਹੜੇ ਗ੍ਰਸਤੀ ਆਮ ਲੋਕ ਨੇ ਉਹ ਸੁਣ ਰਹੇ ਆ। ਇੱਥੋਂ ਆਪਾਂ ਨੂੰ ਇਹ ਮੱਤ ਲੈਣੀ ਚਾਹੀਦੀ ਆ ਕਿ ਜਿਸ ਚੀਜ਼ ਬਾਰੇ ਆਪਾਂ ਨੂੰ ਜਾਣਕਾਰੀ ਨਾ ਹੋਵੇ, ਭਾਵ ਜਿਸ ਮੱਤ ਨੂੰ ਆਪਾਂ ਗ੍ਰਹਿਣ ਨਾ ਕੀਤਾ ਹੋਵੇ, ਜਿਹੜੀ ਰਹਿਤ ਬਹਿਤ ਨੂੰ ਗ੍ਰਹਿਣ ਨਾ ਕੀਤਾ ਹੋਵੇ, ਉਹਦੇ ਬਾਰੇ ਆਪਾਂ ਨੂੰ ਟੀਕਾ ਟਿੱਪਣੀ ਨਹੀਂ ਕਰਨੀ ਚਾਹੀਦੀ। ਇਸ ਕਰਕੇ ਇਸ ਤਰ੍ਹਾਂ ਦੇ ਉਪਦੇਸ਼ ਸੁਣ ਕੇ ਮਤ ਮਤਾਂਤਰਾਂ ਦੇ ਅਨੇਕਾਂ ਸਾਧੂਆਂ ਦਾ ਉਧਾਰ ਹੋਇਆ ਤੇ ਅਨੇਕ ਗ੍ਰਹਿਸਤੀਆਂ ਨੂੰ ਸੁੱਖ ਪਹੁੰਚਿਆ। ਇੱਥੋਂ ਟੁਰ ਕੇ ਗੁਰੂ ਸਾਹਿਬ ਰੋਹਤਾਸ ਆਏ। ਰੋਹਤਾਸ ਹੈ ਜਿਹੜਾ ਜੇਹਲਮ ਜ਼ਿਲ੍ਹੇ ਦੇ ਵਿੱਚ ਹੈ ਤੇ ਲਾਹੌਰੋਂ ਰਾਵਲਪਿੰਡੀ ਨੂੰ ਜਾਂਦਿਆਂ ਦਰਿਆ ਜੇਹਲਮ ਦੇ ਪਾਰਲੇ ਪਾਸੇ ਜੇਹਲਮ ਸ਼ਹਿਰ ਤੋਂ 10-11 ਮੀਲ ਦੂਰ ਆ ਰੋਹਤਾਸ। ਤਵਾਰੀਖ ਖਾਲਸਾ ਵਿੱਚ ਲਿਖਿਆ, ਬਾਬਾ ਜੀ ਨੇ ਇੱਥੇ ਇੱਕ ਜਗ੍ਹਾ ਖੁਦਵਾਈ ਤਾਂ ਚਸ਼ਮਾ ਫੁੱਟਿਆ, ਜਿਸ ਤੋਂ ਜਲ ਦੀ ਕੱਸੀ ਹੁਣ ਹਮੇਸ਼ ਵਗਦੀ ਰਹਿੰਦੀ। ਇੱਕ ਨਹਿਰ ਹੁੰਦੀ ਆ, ਨਹਿਰ ਦੇ ਵਿੱਚੋਂ ਪਾਟਦਾ ਸੂਆ ਤੇ ਸੂਏ ਦੇ ਵਿੱਚੋਂ ਪਾਟਦੀ ਆ ਕੱਸੀ, ਸੂਏ ਤੋਂ ਛੋਟੀ ਹੁੰਦੀ ਆ ਉਹ ਕੱਸੀ, ਤੇ ਕੱਸੀ ਦੇ ਵਿੱਚੋਂ ਫਿਰ ਛੋਟੇ ਖਾਲੇ ਆਦਿਕ ਖਾਲ ਨਿਕਲ ਜਾਂਦੇ ਆ। ਚੋਹਾ ਸਾਹਿਬ ਗੁਰੂ ਨਾਨਕ ਸਾਹਿਬ ਕਰਕੇ ਸੱਦੀਦਾ ਹੈ। ਜਿਹੜਾ ਚੋਹਾ ਸਾਹਿਬ, ਚੋਹੇ ਦਾ ਮਤਲਬ ਚੋਆ, ਉਹ ਚੋਹਾ ਸਾਹਿਬ ਗੁਰੂ ਨਾਨਕ ਸਾਹਿਬ ਕਰਕੇ ਸੱਦੀਂਦਾ ਹੈ। ਬਹੁਤ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ। ਇਹ ਰੋਹਤਾਸ ਦੇ ਸਤਿਗੁਰੂ ਨਾਨਕ ਸਾਹਿਬ ਦੇ ਚਸ਼ਮੇ ਬਾਬਤ ਬੂਟੇ ਸ਼ਾਹ ਨੇ ਆਪਣੇ ਇਤਿਹਾਸ ਵਿੱਚ ਇਸ ਪ੍ਰਕਾਰ ਲਿਖਿਆ ਹੈ। ਬੂਟੇ ਸ਼ਾਹ ਇੱਕ ਮੁਸਲਮਾਨ ਲੇਖਕ ਹੋਇਆ, ਜਿਹੜਾ ਆਪਣੇ ਮੁਤਾਬਕ ਬੜਾ ਵਿਦਵਾਨ ਸੀ। ਉਹਨੇ ਬੜਾ ਕੁਝ ਲਿਖਿਆ, ਸਿੱਖਾਂ ਦੇ ਬਾਰੇ 'ਚ ਵੀ ਬਹੁਤ ਕੁਝ ਲਿਖਿਆ ਉਸਨੇ। ਉਸਨੇ ਲਿਖਿਆ, ਮੁਤਸਿਲ ਕਿਲਾ ਰੋਹਤਾਸ ਬਰ ਕਲਾ ਕੋਹੇ ਚਸ਼ਮਾ ਅਸਤ ਕੇ ਅਜ ਜਮਨੇ ਕਦੂਮੇ ਨਾਨਕ ਸ਼ਾਹ ਦਰ ਆਂਜਾ ਜਾਹੀ ਸੁਧਾ ਵ ਸ਼ੇਰ ਸ਼ਾਹ ਅਫਗਾਨ ਆ ਮਕਾਨ ਆ ਪਸੰਦ ਨਮੂਦ ਵ ਕਿਲਾ ਅਜ ਸੰਗ ਮਹੀਤੇ ਬਦਾਂ ਚਸ਼ਮਾ ਤਿਆਰ ਨਮੂਦ ਵ ਆਂ ਚਸ਼ਮਾ ਅਜਾਂ ਜਾ ਕੇ ਖੁਸ਼ਕ ਸੁਧ ਹੈ ਬੇਰੂੰ ਕਿਲਾ ਅਜ਼ਰਾਏ ਸੁਧ ਹੈ। ਸ਼ੇਰ ਸ਼ਾਹ ਬਿਸਿਆਰ ਕਰ ਅਤ ਆ ਚਸ਼ਮਾ ਦਰ ਇਹਾਤਾ ਕਿਲਾ ਬੁਗਰਿਵਤ। ਚਸ਼ਮਾ ਅੰਦਰੂੰ ਕਿਲਾ ਕਰਾਰ ਨਮੇ ਗ੍ਰਿਫਤ ਵ ਅਜ ਦੀਵਾਰ ਕਿਲਾ ਬੇਰੂੰ ਸੁਧ ਹੈ ਰਵਾ ਮੇ ਸ਼ੁਧ। ਨਾਚਾਰ ਸ਼ੇਰ ਸ਼ਾਹ ਦਸਤ ਅਜਾਂ ਕਸੀਦ ਚੁਨਾਂਚੇ ਦੀਵਾਰ ਹਾ ਕਿਲਾ ਹਨੂਜ ਮੌਜੂਦ ਅੰਦ ਵ ਚਸ਼ਮਾ ਜੇਰੇ ਆ ਬਰ ਜ਼ਮੀਨ ਰਵਾਂ ਅਸਤ ਬਾ ਮੁਰਦਮਾ ਸਾਦਰ ਵ ਵਾਰਦ ਰੋਹਤਾਸ ਦਰ ਜਾ ਸ਼ਬ ਬਾਸ ਮੇਰਵੰਦ। ਇਹਦਾ ਮਤਲਬ ਕੀ ਬਣਦਾ ਹੈ? ਕਿਲਾ ਰੋਹਤਾਸ ਜੋ ਪਹਾੜ ਦੀ ਚੋਟੀ ਤੇ ਹੈ, ਮੁਤਸਿਲ ਕਿਲਾ ਰੋਹਤਾਸ ਬਰ ਕੱਲਾ ਕੋਹੇ, ਇਸ ਦੇ ਨੇੜੇ ਇੱਕ ਚਸ਼ਮਾ ਜੋ ਨਾਨਕ ਸ਼ਾਹ ਦੇ ਕਦਮਾਂ ਦੀ ਬਰਕਤ ਨਾਲ ਜਾਰੀ ਹੋਇਆ। ਸ਼ੇਰ ਸ਼ਾਹ ਅਫਗਾਨ ਨੇ ਉਸ ਮਕਾਨ ਨੂੰ ਪਸੰਦ ਕੀਤਾ ਤੇ ਉਸ ਚਸ਼ਮੇ ਦੇ ਪਾਸ ਪੱਥਰਾਂ ਦਾ ਕਿਲਾ ਬਣਵਾਇਆ। ਉਹ ਚਸ਼ਮਾ ਉੱਥੋਂ ਖੁਸ਼ਕ ਹੋ ਕੇ ਕਿਲੇ ਦੇ ਬਾਹਰ ਜਾਰੀ ਹੋ ਗਿਆ। ਜਿੱਥੇ ਚਸ਼ਮਾ ਫੁੱਟਿਆ ਸੀ, ਉਹ ਕਿਲੇ ਦੇ ਵਿੱਚ ਵਗਲ ਲਿਆ ਉਸਨੇ, ਪਰ ਉਹ ਚਸ਼ਮਾ ਫਿਰ ਅੰਦਰੋਂ ਖੁਸ਼ਕ ਹੋ ਗਿਆ, ਬਾਹਰ ਫੁੱਟ ਪਿਆ।
ਸ਼ੇਰ ਸ਼ਾਹ ਨੇ ਕਈ ਵਾਰ ਚਸ਼ਮਾ ਕਿਲੇ ਦੇ ਹਾਤੇ 'ਚ ਘੇਰਿਆ, ਪਰ ਚਸ਼ਮਾ ਕਿਲੇ ਦੇ ਅੰਦਰ ਕਾਬੂ ਨਹੀਂ ਸੀ ਰਹਿੰਦਾ ਤੇ ਕਿਲੇ ਦੀ ਦੀਵਾਰ ਤੋਂ ਬਾਹਰ ਨਿਕਲ ਕੇ ਵਗਣ ਲੱਗ ਪੈਂਦਾ ਸੀ। ਸ਼ੇਰ ਸ਼ਾਹ ਮਜਬੂਰ ਹੋ ਕੇ ਹਟ ਗਿਆ। ਚੁਨਾਂਚੇ ਉਸ ਕਿਲੇ ਦੀਆਂ ਦੀਵਾਰਾਂ ਹੁਣ ਤੱਕ ਮੌਜੂਦ ਨੇ ਤੇ ਚਸ਼ਮਾ ਉਸ ਪਹਾੜ ਦੇ ਹੇਠ ਜ਼ਮੀਨ ਤੇ ਜਾਰੀ ਆ ਤੇ ਰੋਹਤਾਸ ਆਉਣ ਵਾਲੇ ਲੋਕ ਰਤਾ ਇੱਥੇ ਟਿਕਦੇ ਆ। ਇੱਥੋਂ ਟੁਰ ਕੇ ਗੁਰੂ ਸਾਹਿਬ ਜੀ ਬਾਲ ਗੁੰਦਾਈ ਦੇ ਟਿੱਲੇ ਆਏ। ਇੱਥੋਂ ਟੁਰ ਕੇ ਕਈ ਥਾਂ ਹੁੰਦੇ ਤੇ ਕਈ ਕੌਤਕ ਵਰਤਾਉਂਦੇ ਡੇਰਾ ਇਸਮਾਈਲ ਖਾਂ ਜਾ ਨਿਕਲੇ। ਇੱਥੇ ਇੱਕ ਖੇਤ ਵਿੱਚੋਂ ਲੰਘਦੇ ਇੱਕ ਗੱਭਰੂ ਨੇ ਆਪ ਜੀ ਦੇ ਅੱਗੇ ਹੋਲਾਂ ਲਿਆ ਕੇ ਰੱਖੀਆਂ ਤੇ ਦੁੱਧ ਜਾਂ ਕੁਝ ਹੋਰ ਖਾਣ ਨੂੰ ਲੈਣ ਲਈ ਘਰ ਚੱਲਿਆ, ਤਾਂ ਬਾਬੇ ਨੇ ਕੋਲ ਬਹਾਲਿਆ ਤੇ ਸ਼ਲੋਕ ਉਚਾਰਿਆ। ਸੱਥਰ ਤੇਰਾ ਲੇਫ ਨਿਹਾਲੀ, ਭਾਉ ਤੇਰਾ ਪਕਵਾਨ, ਨਾਨਕ ਸਿਫਤੀ ਤ੍ਰਿਪਤਿਆ, ਆਓ ਬੈਠ ਸੁਲਤਾਨ। ਸੁਲਤਾਨ ਸ਼ਬਦ ਕਹਿ ਦਿੱਤਾ ਮਹਾਰਾਜ ਜੀ ਨੇ। ਵੈਸੇ ਇਹ ਸ਼ਲੋਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਹੈ। ਪੁਰਾਤਨ ਜਨਮ ਸਾਖੀ 'ਚ ਇਉਂ ਲਿਖਿਆ, ਤਬ ਪਾਤਸ਼ਾਹੀ ਮਿਲੀ ਚਣਿਆਂ ਦੀ ਮੁੱਠ ਦਾ ਸਦਕਾ। ਚਨੇ ਕਹਿੰਦੇ ਆ ਛੋਲਿਆਂ ਨੂੰ। ਛੋਲਿਆਂ ਦੀ ਇੱਕ ਮੁੱਠ ਦੇ ਸਦਕਾ, ਮਤਲਬ ਉਹਨੇ ਹੋਲਾਂ ਲਿਆ ਕੇ ਰੱਖੀਆਂ ਸੀ ਮਹਾਰਾਜ ਅੱਗੇ ਤੇ ਬੇਨਤੀ ਕੀਤੀ, ਤੁਹਾਡੀ ਸੇਵਾ ਕਰ ਲਾਂ ਮੈਂ। ਮਹਾਰਾਜ ਨੇ ਬਚਨ ਕਹਿ ਦਿੱਤਾ, ਨਾਨਕ ਸਿਫਤੀ ਤ੍ਰਿਪਤਿਆ ਆਓ ਬੈਠ ਸੁਲਤਾਨ। ਉਹਨੂੰ ਸੁਲਤਾਨ ਕਹਿ ਦਿੱਤਾ। ਇਉਂ ਕਥਾ ਆਉਂਦੀ ਆ ਵੀ ਉਹ ਬੜਾ ਗਰੀਬ ਸੀਗਾ, ਬਹੁਤ ਜ਼ਿਆਦਾ ਅੰਤਾਂ ਦਾ ਗਰੀਬ ਸੀ, ਪਸ਼ੂ ਆਦਿਕ ਚਾਰਦਾ ਹੁੰਦਾ ਸੀ। ਤੇ ਮਹਾਰਾਜ ਨੇ ਸੁਲਤਾਨ ਕਹਿ ਦਿੱਤਾ। ਅਗਲੇ ਦਿਨ ਕੁਦਰਤੀ ਉਹ ਨੇੜੇ ਦੇ ਲਾਗੇ ਸ਼ਹਿਰ ਵਿੱਚ ਉਹਨੂੰ ਜਾਣ ਦਾ ਕਿਤੇ ਕੋਈ ਕੰਮ ਪੈ ਗਿਆ। ਕੁਦਰਤ ਹੋਈ, ਰਾਤ ਦੇ ਸਮੇਂ ਉਸ ਸ਼ਹਿਰ ਦਾ ਰਾਜਾ ਕਾਲਵਾਸ ਹੋ ਗਿਆ। ਸਾਰੇ ਮੰਤਰੀ ਵਜ਼ੀਰ ਇਕੱਠੇ ਹੋ ਗਏ, ਕਹਿੰਦੇ ਰਾਜਾ ਹੁਣ ਕਿਹਨੂੰ ਬਣਾਈਏ? ਉਹਦੇ ਪੁੱਤਰ ਕੋਈ ਹੈ ਨਹੀਂ ਸੀ। ਪੁਰਾਣੇ ਸਮਿਆਂ ਵਿੱਚ ਲੋਕ ਨਿਯਮਾਂ ਦਾ ਬਹੁਤ ਧਿਆਨ ਰੱਖਦੇ ਹੁੰਦੇ ਸੀ। ਰਾਜਾ ਕਿਹਨੂੰ ਬਣਾਈਏ? ਮੰਤਰੀਆਂ ਨੇ ਇਹ ਨਹੀਂ ਸੋਚਿਆ ਵੀ ਆਪਣੇ ਚੋਂ ਹੀ ਇੱਕ ਸੀਨੀਅਰ ਬੰਦਾ ਰਾਜਾ ਬਣ ਜਾਓ ਨਾ, ਇਹਦੇ ਪੁੱਤਰ ਕੋਈ ਹੈ ਨਹੀਂ, ਆਪਾਂ ਮੰਤਰੀ ਆਂ। ਮੰਤਰੀ ਹੈ ਜਿਹੜੇ ਉਹ ਰਾਜੇ ਦੇ ਸੰਗਤ ਜੀ ਸੇਵਾਦਾਰ, ਉਹਦੇ ਸ਼ਰਧਾਲੂ ਤੇ ਉਹਦੇ ਵਫਾਦਾਰ ਹੁੰਦੇ, ਉਹਨਾਂ ਨੂੰ ਕਹਿੰਦੇ ਆ ਮੰਤਰੀ। ਤੇ ਉਹ ਆਪਣੇ ਰਾਜੇ ਦੇ ਪ੍ਰਤੀ ਵਫਾਦਾਰ ਹੁੰਦੇ ਆ, ਨਾ ਕਿ ਰਾਜੇ ਦੇ ਰਾਜ ਤੇ ਉਹਨਾਂ ਦੀ ਅੱਖ ਨਹੀਂ ਹੁੰਦੀ। ਉਹ ਹੁੰਦੇ ਹੈਗੇ ਮੰਤਰੀ। ਮੰਤਰੀ ਕਾਲਵਾਸ ਹੋ ਗਿਆ, ਪਰ ਫਿਰ ਵੀ ਉਹ ਇਹ ਨਹੀਂ ਸੋਚ ਰਹੇ ਵੀ ਅਸੀਂ ਰਾਜੇ ਬਣ ਜਾਈਏ। ਕਹਿੰਦੇ ਹੁਣ ਰਾਜਾ ਕਿਹਨੂੰ ਥਾਪੀਏ ਆਪਾਂ? ਮਤਾ ਪਾਸ ਕੀਤਾ, ਇਹਦੇ ਔਲਾਦ ਕੋਈ ਹੈ ਨਹੀਂ, ਆਪਾਂ ਰਾਜ ਤਖਤ ਤੇ ਬੈਠਣਾ ਨਹੀਂ, ਧਰਮ ਆਪਾਂ ਨੂੰ ਆਗਿਆ ਨਹੀਂ ਦਿੰਦਾ ਇਸ ਗੱਲ ਦੀ, ਕਿਉਂਕਿ ਆਪਾਂ ਰਾਜ ਤੇ ਨਹੀਂ, ਤਖਤ ਤੇ ਨਹੀਂ ਬਹਿਣਾ।
ਕਹਿੰਦੇ, ਕਿਹਨੂੰ ਬਹਾਈਏ? ਕੱਲ੍ਹ ਨੂੰ ਸਵੇਰੇ ਸਭ ਤੋਂ ਪਹਿਲਾਂ ਜਿਹੜਾ ਬੰਦਾ ਸ਼ਹਿਰ ਦੇ ਦਰਵਾਜ਼ੇ ਤੇ ਆ ਕੇ ਬੈਠੇਗਾ, ਸ਼ਹਿਰ ਦੇ ਵਿੱਚ ਨੂੰ ਵੜਨ ਦੀ ਕੋਸ਼ਿਸ਼ ਕਰੇਗਾ, ਉਹਨੂੰ ਆਪਾਂ ਰਾਜਾ ਮੰਨਾਂਗੇ। ਕਹਿੰਦੇ, ਠੀਕ। ਸ਼ਾਮ ਨੂੰ ਹੁਣ ਸਾਰੇ ਕੋਟ ਦੇ ਦਰਵਾਜ਼ੇ ਬੰਦ ਹੋ ਗਏ। ਇਹ ਜਿਹੜਾ ਇੱਕ ਮੁੱਠ ਛੋਲਿਆਂ ਦੀ, ਹੋਲਾਂ ਦੀ ਮਹਾਰਾਜ ਨੂੰ ਛਕਾਈ ਸੀ, ਸ਼ਹਿਰ ਵਿੱਚ ਕੰਮ ਸੀ, ਸੋਚਿਆ ਸਾਝਰੇ ਸਵਖਤੇ ਜਾਵਾਂ। ਬਹੁਤ ਹਨੇਰੇ ਜਾ ਵੜਿਆ ਔਰ ਜਾ ਕੇ ਦੇਖਿਆ ਦਰਵਾਜ਼ਾ ਅਜੇ ਬੰਦ ਹੈ, ਬਾਹਰ ਬਹਿ ਗਿਆ। ਦਰਬਾਨ ਨੂੰ ਹੁਕਮ ਸੀ ਇੰਨੇ ਵਜੇ ਦਰਵਾਜ਼ਾ ਖੋਲ੍ਹਣਾ, ਜਿਹੜਾ ਸਭ ਤੋਂ ਪਹਿਲਾਂ ਹੋਇਆ ਉਸ ਨੂੰ ਪਕੜ ਲੈਣਾ, ਸਾਡੇ ਕੋਲ ਲੈ ਆਉਣਾ। ਦਰਬਾਨ ਨੇ ਵੇਖਿਆ, ਇਸ ਨੂੰ ਪਕੜ ਲਿਆ, ਮੰਤਰੀਆਂ ਕੋਲ ਲੈ ਗਿਆ। ਮੰਤਰੀਆਂ ਨੇ ਇਸ ਨੂੰ ਰਾਜਾ ਬਣਾਤਾ। ਸੋ ਮਹਾਰਾਜ ਜੀਆਂ ਦਾ ਬਚਨ ਅਗਲੇ ਦਿਨ ਹੀ ਫਲੀਭੂਤ ਹੋ ਗਿਆ, ਸੁਲਤਾਨ ਬਣ ਗਿਆ। ਇਉਂ ਕਥਾ ਆਉਂਦੀ ਹੈ। ਤੋ ਮਹਾਰਾਜ ਜੀਆਂ ਦੇ ਬਖਸ਼ਿਸ਼ ਦੇ ਸਦਕਾ ਇਹ ਰਾਜਾ ਹੋ ਗਿਆ। ਇੱਥੋਂ ਟੁਰ ਕੇ ਅਨੇਕ ਥਾਈਂ ਹੁੰਦੇ ਹੋਏ ਸਿੰਧ ਦੇਸ਼ ਵਿੱਚ ਜਾ ਪਹੁੰਚੇ। ਇੱਥੇ ਇੱਕ ਟਿਕਾਣੇ ਮੱਕੇ ਜਾਣ ਵਾਲੇ ਹਾਜੀ ਇਕੱਠੇ ਹੋ ਰਹੇ ਸੀ, ਮੱਕੇ ਜਾ ਰਹੇ ਸੀ ਬੜੇ ਹਾਜੀ, ਇੱਕ ਥਾਂ ਤੇ ਉਹ ਇਕੱਠੇ ਹੋਈ ਜਾਂਦੇ ਸੀ। ਉੱਥੇ ਇੱਕ ਹਾਜੀ ਮਿਲਿਆ। ਹਾਜੀ ਕੌਣ ਸੀ? ਇਸ ਉਦਾਸੀ ਵਿੱਚ ਇਹ ਬਾਣਾ ਸੀ, ਪੈਰੀਂ ਖੌਂਸਾ ਚਮਕੀਆਂ ਅਤੇ ਚੰਮ ਕੀ ਸੁੱਥਣ, ਗਲ ਵਿੱਚ ਹੱਡੀਆਂ ਕੀ ਮਾਲਾ, ਮੱਥੇ ਟਿੱਕਾ ਬਿੰਦੀ ਕਾ, ਬਾਲਕਾਂ ਵਿੱਚ ਖੇਡੇ, ਤਦ ਨੀਲੇ ਵਸਤਰ ਥੇ। ਖੇਡਦਾ ਖੇਡਦਾ ਹੱਜ ਵਿੱਚ ਜਾਏ ਰਲਿਆ। ਤਦ ਹੋਂ ਇੱਕ ਹਾਜੀ ਮਿਲਿਆ, ਰਾਤ ਇਕੱਠੇ ਰਹੇ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਾਰੇ ਚ ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੋਇਆ। ਹਾਜੀ ਮਿਲਿਆ, ਇਹ ਗੁਰੂ ਜੀ ਨਾਲ ਗੱਲੀਂ ਬਾਤੀਂ ਲੱਗ ਕੇ ਕੁਛ ਮੇਲੀ ਹੋ ਗਿਆ ਤੇ ਰਾਤ ਇਕੱਠੇ ਰਹੇ। ਹਾਜੀ ਨੇ ਅਗਲੇ ਦਿਨ ਗੱਲਾਂ ਬਾਤਾਂ ਵਿੱਚ ਪੁੱਛਿਆ, ਤੁਸੀਂ ਦਰਵੇਸ਼ ਹੋ, ਭੇਖ ਦਰਵੇਸ਼ ਫਕੀਰਾਂ ਦਾ ਜੋ ਹੋਇਆ, ਪਰ ਦਰਵੇਸ਼ ਭੰਗ ਪੀਂਦੇ ਐ, ਨਾ ਤੁਸਾਂ ਪਾਸ ਭੰਗ ਹੈ, ਨਾ ਭੰਗ ਦੀ ਖੱਲੜੀ ਹੈ, ਖੱਲੜੀ ਮਤਲਬ ਗੁੱਥੀ, ਨਾ ਪਿਆਲਾ ਹੈ ਪੀਣ ਦਾ, ਨਾ ਡੰਡਾ ਘੋਟਣ ਦਾ। ਪੁਰਾਤਨ ਜਨਮ ਸਾਖੀ 'ਚ ਬਚਨ ਆਉਂਦੇ, ਏ ਦਰਵੇਸ਼, ਤੇਰਾ ਕਾਸਾ, ਲੱਕੜੀ, ਚਮੜੀ, ਭੰਗੜੀ ਕਛ ਨਹੀਂ, ਤੂੰ ਹਿੰਦੂ ਹੈ ਕਿ ਮੁਸਲਮਾਨ? ਗੁਰੂ ਜੀ ਨੇ ਕਿਹਾ, ਹੇ ਦਰਵੇਸ਼, ਮੈਨੂੰ ਮੇਰੇ ਖੁਦਾ ਦਾ ਭਉ ਪੈ ਗਿਆ ਹੈ, ਇਹ ਭਉ ਮੇਰੀ ਭੰਗ ਬਣ ਗਈ ਤੇ ਚਿੱਤ ਮੇਰਾ ਗੁੱਥੀ ਹੈ ਜਿਸ ਵਿੱਚ ਇਹ ਭੰਗ ਰੱਖੀ ਰਹਿੰਦੀ ਹੈ। ਜਿਵੇਂ ਗੁੱਥੀ ਦਾ ਭਾਵ ਹੁੰਦਾ ਵੀ ਜਿਵੇਂ ਆਪਾਂ ਕਹਿ ਲਈਏ ਕੋਈ ਗੁਥਲੀ ਆਦਿਕ, ਇਸ ਭੰਗ ਦਾ ਮੈਨੂੰ ਨਸ਼ਾ ਚੜ੍ਹਿਆ ਰਹਿੰਦਾ ਐਸਾ ਕਿ ਮੈਂ ਦੀਵਾਨਾ ਹੋਇਆ ਰਹਿੰਦਾ। ਇਸੇ ਦੀਵਾਨਗੀ ਨੇ ਮੈਨੂੰ ਅਤੀਤ ਬਣਾ ਛੱਡਿਆ। ਅਤੀਤ ਦਾ ਮਤਲਬ ਹੁੰਦਾ ਤਿਆਗੀ ਫਕੀਰ। ਕਰਤਾਰ ਦੇ ਦਰਸ਼ਨ ਦੀ ਮੈਨੂੰ ਭੁੱਖ ਲੱਗੀ ਰਹਿੰਦੀ ਹੈ। ਇਹ ਮੇਰੇ ਹੱਥ ਵਿੱਚ ਠੂਠਾ ਹੈ। ਜਿਹੜੀ ਭੁੱਖ ਹੈ ਕਰਤਾਰ ਦੇ ਦਰਸ਼ਨ ਦੀ, ਇਹਨੂੰ ਠੂਠਾ ਮੰਨਿਆ ਮਹਾਰਾਜ ਕਹਿੰਦੇ। ਮੈਂ ਸਾਈਂ ਦੇ ਦਰਵਾਜ਼ੇ ਅੱਗੇ ਖੜ੍ਹਾ ਠੂਠਾ ਹੱਥ ਵਿੱਚ ਫੜੀ ਮੈਂ ਹਰ ਵੇਲੇ ਖੈਰ ਮੰਗਦਾ ਰਹਿੰਦਾ। ਤੁਸੀਂ ਜੋ ਹਾਲ ਖੇਡਦੇ ਹੋ, ਮੈਂ ਉਹ ਨਹੀਂ ਖੇਡਦਾ। ਮੇਰੇ ਅੰਦਰ ਕਰਤਾਰ ਦੇ ਦਰਸ਼ਨ ਦੀ ਜੋ ਮੰਗ ਹੈ, ਇਹੀ ਮੇਰਾ ਹਾਲ ਹੈ ਜੋ ਹਰ ਵੇਲੇ ਰਹਿੰਦਾ ਉੱਪਰ ਤੱਕ ਕੇ। ਇਹ ਮੰਗ ਮੇਰੀ ਹੇ ਕਰਤਾਰ ਤੇਰੇ ਦਰ ਉੱਤੇ ਹੈ। ਹੇ ਮੇਰੇ ਕਰਤਾਰ, ਖੈਰ ਪਾਓ, ਖੈਰ ਪਾਓ, ਖੈਰ ਪਾਓ। ਹਾਜੀ ਵੱਲ ਤੱਕ ਕੇ ਕਿਹਾ, ਹੇ ਸਾਈਂ ਲੋਕ, ਤੂੰ ਮੈਥੋਂ ਪੁੱਛਿਆ ਮੈਂ ਹਿੰਦੂ ਹਾਂ ਕਿ ਮੁਸਲਮਾਨ, ਫਕੀਰ ਹਾਂ ਤਾਂ ਕੌਣ ਆ? ਸੁਣ, ਕੇਸਰ, ਫੁੱਲ, ਕਸਤੂਰੀ, ਇਹ ਸਾਰੇ ਪਦਾਰਥ, ਫਲ ਆਦਿਕ ਕਿਸੇ ਦੇ ਸਰੀਰ ਉੱਪਰ ਚੜ੍ਹਦੇ ਆ, ਭਾਵ ਇਹਨਾਂ ਦੀ ਜਾਤ ਨਹੀਂ ਕੋਈ ਪੁੱਛਦਾ। ਇਹਨਾਂ ਦੀ ਕਦਰ ਇਹਨਾਂ ਦੀ ਆਪਣੀ ਖੂਬੀ ਕਰਕੇ ਹੈ। ਤਿਵੇਂ ਭਗਤ ਜਾਂ ਫਕੀਰ ਦੀ ਭਗਤੀ ਉਹਦਾ ਗੁਣ ਹੈ, ਜਾਤ ਕੋਈ ਗੁਣ ਨਹੀਂ ਹੈ। ਫਿਰ ਦੇਖੋ, ਚੰਦਨ ਦੀ ਰੀਤੀ ਹੈ ਕਿ ਸਾਰਿਆਂ ਨੂੰ ਸੁਗੰਧਿਤ ਕਰ ਦਿੰਦਾ ਹੈ। ਇਸੇ ਤਰ੍ਹਾਂ ਭਗਤ ਵਿੱਚ ਜੋ ਭਗਤੀ ਦੀ ਜੋਤ ਹੈ, ਉਹ ਸਭ ਨੂੰ ਭਗਤੀ ਲਾ ਦਿੰਦੀ ਹੈ। ਘਿਓ ਚੰਮ ਦੇ ਕੁੱਪੇ ਵਿੱਚੋਂ ਤੇ ਰੇਸ਼ਮ ਦੇ ਕੀੜੇ ਵਿੱਚੋਂ ਨਿਕਲਦਾ। ਇਸ ਕਰਕੇ ਘਿਓ ਤੇ ਪੱਟ ਨੂੰ ਨਿੰਦਨੀਆ ਕਿਸੇ ਨੇ ਕਦੇ ਨਹੀਂ ਆਖਿਆ। ਐਸੀ ਹੀ ਭਗਤੀ ਹੈ, ਚਾਹੇ ਉਹ ਕਿਸੇ ਵਰਨ ਜਾਤ ਮਜ਼ਹਬ ਵਿੱਚ ਹੋਵੇ, ਜੋ ਕਰਤਾਰ ਦੇ ਨਾਮ ਵਿੱਚ ਲਿਵ ਲਾਈ ਰੱਖੇ ਤੇ ਨਿਉ ਕੇ ਟੁਰੇ, ਉਹ ਸਾਈਂ ਦਾ ਪਿਆਰਾ ਹੈ। ਹੇ ਹਾਜੀ, ਐਸਿਆਂ ਦੇ ਦਰ ਦੀ ਖੈਰ ਕਿਵੇਂ ਮੈਨੂੰ ਪ੍ਰਾਪਤ ਹੋਵੇ? ਮੈਂ ਇਸ ਖਿਆਲ ਵਿੱਚ ਹਾਂ, ਜਾਤ ਜਨਮ ਮੇਰਾ ਹੁਣ ਤੂੰ ਸਮਝ ਲੈ। ਮੁਸਲਮਾਨਾਂ ਤੇ ਈਸਾਈਆਂ ਦਾ ਮੂਲ ਇਸਰਾਈਲੀ ਹਨ। ਜਿਹੜੇ ਮੁਸਲਮਾਨ ਤੇ ਈਸਾਈ ਆ ਸੰਗਤ ਜੀ, ਅਸਲ ਵਿੱਚ ਇਹ ਦੋਨੇ ਇੱਕੋ ਹੀ ਧਰਮ ਦਾ ਮੂਲ ਹੈ, ਇਹਨਾਂ ਦਾ ਇੱਕੋ ਹੀ ਧਰਮ। ਉਹਦੇ ਵਿੱਚੋਂ ਸ਼ਾਖਾਂ ਪਾਟ ਜਾਂਦੀਆਂ ਹਨ ਅੱਗੇ ਅੱਗੇ, ਹਰੇਕ ਧਰਮ ਦੇ ਵਿੱਚੋਂ ਸ਼ਾਖਾਂ ਪਾਟਦੀਆਂ ਨੇ, ਤਾਂ ਇਹਨਾਂ ਦਾ ਮੂਲ ਇੱਕੋ ਹੀ ਹੈ। ਇਹਨਾਂ ਨੂੰ ਯਹੂਦੀ ਵੀ ਆਖਦੇ ਆ। ਮੁਸਲਮਾਨਾਂ ਤੇ ਈਸਾਈਆਂ ਦਾ ਮੂਲ ਹੈ ਜਿਹੜਾ, ਉਹ ਇਜ਼ਰਾਈਲੀ ਨੇ, ਇਜ਼ਰਾਈਲੀ ਲੋਕ। ਜਿਵੇਂ ਇਜ਼ਰਾਈਲ ਦੇਸ਼ ਹੈ ਨਾ, ਦੇਖੋ ਜਿੱਥੇ ਜੰਗ ਆਦਿਕ ਲੱਗੀ ਰਹਿੰਦੀ ਹੈ, ਜਿਨ੍ਹਾਂ ਨੂੰ ਯਹੂਦੀ ਵੀ ਆਖਦੇ ਆ। ਇਹ ਲੋਕ ਆਪ ਨੂੰ ਰੱਬ ਦੀ ਚੋਣਵੀਂ ਕੌਮ ਮੰਨਦੇ ਆ। ਇਹਨਾਂ ਚੋਂ ਉਗਮੇ ਈਸਾਈ ਵੀ ਈਸਾ ਤੇ ਈਮਾਨ ਲਿਆਏ ਬਿਨਾਂ ਕਿਸੇ ਨੂੰ ਬਹਿਸ਼ਤਾਂ ਦਾ ਹੱਕਦਾਰ ਨਹੀਂ ਸਮਝਦੇ। ਜਿਹੜੇ ਈਸਾਈ ਆ, ਉਹ ਇਹਨਾਂ ਦੇ ਵਿੱਚੋਂ ਫਿਰ ਨਿਕਲੇ ਆ, ਸ਼ਾਖ ਪਾਟੀ ਆ।
ਇਹਨਾਂ ਚੋਂ ਉਗਮੇ ਈਸਾਈ, ਉਹ ਵੀ ਈਸਾ ਤੇ ਈਮਾਨ ਲਿਆਏ ਬਿਨਾਂ ਕਿਸੇ ਨੂੰ ਬਹਿਸ਼ਤਾਂ ਦਾ ਹੱਕਦਾਰ ਨਹੀਂ ਸਮਝਦੇ। ਈਸਾ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਮੰਨਦੇ ਉਹ। ਆ ਤੁਸੀਂ ਵੇਖੋ, ਜਿਹੜੇ ਈਸਾਈ ਲੋਕ ਈਸਾਈ ਮਤ ਧਾਰਨ ਕਰ ਲੈਂਦੇ ਆ, ਉਹ ਗੁਰਦੁਆਰਾ ਸਾਹਿਬ ਵਿੱਚ ਨਹੀਂ ਆਉਂਦੇ। ਜੇ ਆ ਵੀ ਕਿਤੇ ਕਿਸੇ ਰਿਸ਼ਤੇਦਾਰੀ ਕਰਕੇ ਜਾਣ, ਮੰਨ ਲਓ ਕਿਸੇ ਪਾਠ ਆਦਿਕ ਦੇ ਭੋਗ ਤੇ, ਤਾਂ ਉਹ ਦੇਗ ਨਹੀਂ ਲੈਂਦੇ, ਕੜਾਹ ਪ੍ਰਸ਼ਾਦ ਦੀ। ਲੈਂਦੇ ਆ ਤਾਂ ਉਹਨੂੰ ਛਕਦੇ ਨਹੀਂ, ਉਹਨੂੰ ਸੁੱਟ ਦਿੰਦੇ ਆ ਜਾਂ ਕਿਸੇ ਨੂੰ ਹੋਰ ਦਿੰਦੇ ਆ। ਮਤਲਬ ਉਹਨਾਂ ਨੂੰ ਇਹ ਪਕਾਇਆ ਹੁੰਦਾ ਹੈ ਵੀ ਹੋਰ ਮਜ਼ਹਬ ਦਾ ਕੋਈ ਜਿਵੇਂ ਕੜਾਹ ਪ੍ਰਸ਼ਾਦ ਦੇਗ ਆਦਿਕ ਹੈ, ਉਹ ਲੈਣੀ ਨਹੀਂ ਆਪਾਂ। ਤੇ ਦੂਸਰਿਆਂ ਨੂੰ, ਕਿਸੇ ਨੂੰ ਕਾਫਰ ਕਹਿੰਦੇ ਆ, ਮੁਸ਼ਰਿਕ, ਮੁਲਹਿਦ, ਨਾਨਾ ਤਰ੍ਹਾਂ ਦੇ ਤਿਰਸਕਾਰੀ ਪਦਾਂ ਨਾਲ ਯਾਦ ਕਰਦੇ ਆ ਤੇ ਆਪ ਨੂੰ ਹੀ ਬਹਿਸ਼ਤਾਂ ਦਾ ਹੱਕਦਾਰ ਸਮਝਦੇ ਆ। ਉਹ ਹਾਜੀ ਵੀ ਇਸੇ ਪੱਖਵਾਦ ਵਿੱਚ ਪਲਿਆ ਹੋਇਆ ਸੀ। ਉਹਦਾ ਮਨ ਵੀ ਪੂਰਾ ਕੱਟੜ ਪੱਕਾ ਮਨ ਸੀ ਉਹਦਾ। ਉਸ ਨੂੰ ਗੁਰੂ ਜੀ ਦੀ ਗੱਲਬਾਤ ਬੜੀ ਅਚਰਜ ਲੱਗੀ। ਸੱਚ ਤਾਂ ਆਪਣਾ ਅਸਰ ਕਰਦਾ ਸੀ, ਪਰ ਪੱਖਵਾਦ ਦਾ ਪਲਿਆ ਹੋਇਆ ਮਨ ਬਦਲਦਾ ਨਹੀਂ ਸੀ ਇੱਕਦਮ। ਸੋਚ ਸੋਚ ਕੇ ਆਖਣ ਲੱਗਿਆ, ਹੇ ਦਰਵੇਸ਼, ਤੂੰ ਹੈ ਅਤੀਤ, ਤੂੰ ਤਾਂ ਅਤੀਤ ਹੈ ਤੇ ਮੈਂ ਹਾਂ ਦੁਨੀਆਦਾਰ ਗ੍ਰਸਤੀ। ਅਤੀਤ ਤਾਂ ਅੱਲਾ ਦੀ ਲਿਵ ਵਿੱਚ, ਜੈਸਾ ਕਿ ਤੁਸਾਂ ਨੇ ਫਰਮਾਇਆ, ਰਹਿ ਸਕਦਾ ਹੈ, ਪਰ ਦੁਨੀਆਦਾਰ ਨਹੀਂ ਰਹਿ ਸਕਦਾ। ਤਦ ਗੁਰੂ ਜੀ ਬੋਲੇ, ਦੁਨੀਆ ਫਨਾ ਹੈ, ਇਸ ਨਾਲ ਪਿਆਰ ਫਨਾ ਨਾਲ ਪਿਆਰ ਹੈ, ਇਹ ਦੁਨੀਆ ਫਾਨੀ ਹੈ। ਖੁਦਾ ਅੰਦਰ ਵਸੇ ਹਜ਼ੂਰੀ ਦਾ ਸਬਕ ਪੜ੍ਹੇ ਬੰਦਾ, ਦੁਨੀਆਦਾਰ ਰਹੇ ਪਰ ਇਮਾਨਦਾਰ ਵੀ ਰਹੇ, ਨੇਕੀ ਕਿਰਦਾਰ ਨੇਕੀ ਖਿਆਲ, ਖੁਦਾ ਯਾਦ ਰੱਖੇ, ਇਉਂ ਦੁਨੀਆਦਾਰ ਵੀ ਦੀਨਦਾਰ ਹੋ ਗਿਆ। ਇਸ ਤਰ੍ਹਾਂ ਵਾਰਤਾਲਾਪ ਕਰਦੇ ਅੱਗੇ ਨੂੰ ਟੁਰ ਪਏ। ਰਾਹ ਵਿੱਚ ਧੁੱਪ ਡਾਢੀ ਤਿੱਖੀ ਹੋ ਗਈ, ਪਰ ਕੁਛ ਚਿਰ ਮਗਰੋਂ ਇੱਕ ਬੱਦਲੀ ਨਿਕਲੀ ਤੇ ਉਸ ਦੀ ਛਾਂ ਹੋ ਗਈ। ਹਾਜੀ ਨੇ ਡਿੱਠਾ ਤੇ ਸਮਝਿਆ ਕਿ ਇਹ ਬੱਦਲੀ ਮੇਰੇ ਤੇ ਅੱਲਾ ਨੇ ਭੇਜੀ ਆ। ਹਾਜੀ ਨੇ ਮਨ 'ਚ ਵਿਚਾਰ ਕੀਤੀ, ਇਹ ਬੱਦਲੀ ਅੱਲਾ ਨੇ ਮੇਰੇ ਵਾਸਤੇ ਭੇਜੀ ਆ, ਮੈਂ ਮੁਸਲਮਾਨ ਹਾਂ, ਇਹ ਮੁਸਲਮਾਨ ਨਹੀਂ ਜਾਪਦਾ, ਇਸ ਦੇ ਸਿਰ ਛਾਂ ਕਿਉਂ ਹੋਵੇ? ਮਤਾਂ ਅੱਲਾ ਖਫਾ ਹੋ ਜਾਵੇ ਕਿ ਭੇਜੀ ਤਾਂ ਤੇਰੇ ਲਈ ਸੀ, ਤੂੰ ਗੈਰ ਮੁਸਲਮ ਨੂੰ ਕਿਉਂ ਨਾਲ ਲਈ ਉਸ ਦੀ ਛਾਵੇਂ ਟੋਰਿਆ? ਇਹ ਕੁਛ ਵਿਚਾਰ ਕੇ ਉਸਨੇ ਆਖਿਆ, ਹੇ ਦਰਵੇਸ਼, ਤੂੰ ਹਿੰਦੂ ਹੈ, ਹੈ ਨਾ? ਤੂੰ ਮੱਕੇ ਨਾ ਚੱਲ, ਹਿੰਦੂ ਦਾ ਉੱਥੇ ਕੀ ਕੰਮ? ਜੇ ਤੂੰ ਚੱਲਣਾ ਹੀ ਹੈ ਤਾਂ ਅੱਗੇ ਪਿੱਛੇ ਹੋ ਜਾ, ਮੇਰੇ ਨਾਲ ਨਾ ਟੁਰ।
ਜਦ ਗੁਰੂ ਜੀ ਨੇ ਕਿਹਾ, ਭਲਾ ਹੋਵੇ ਜੀ, ਤੁਸੀਂ ਅੱਗੇ ਚੱਲੋ। ਗੁਰੂ ਜੀ ਇਹ ਕਹਿੰਦੇ ਪਿੱਛੇ ਹਟਦੇ ਕਿਤੇ ਨਜ਼ਰੋਂ ਓਹਲੇ ਹੋ ਗਏ। ਪਰ ਹਾਜੀ ਦੀ ਹੈਰਾਨੀ ਦੀ ਹੱਦ ਨਾ ਰਹੀ ਕਿ ਜਦ ਹੀ ਓਹਲੇ ਹੋ ਗਿਆ ਦਰਵੇਸ਼ ਨਜ਼ਰਾਂ ਥੀਂ, ਤਾਂ ਛਾਂ ਕਰਨ ਵਾਲੀ ਬੱਦਲੀ ਵੀ ਗੁੰਮ ਹੋ ਗਈ ਤੇ ਧੁੱਪ ਲੱਗੀ ਸਿਰ ਨੂੰ ਗਰਮ ਕਰਨ। ਤਦ ਹਾਜੀ ਲੱਗਾ ਹੱਥ ਫਾਟਣ, ਤਾਂ ਆਖਿਓਸ ਜੋ ਖੁਦਾਏ ਕਾ ਦੀਦਾਰ ਹੋਆ, ਆਹ, ਪਰ ਝੱਲ ਨਾ ਸਕਿਓ, ਛਲ ਗਿਆ। ਇਹ ਬਚਨ ਪੁਰਾਤਨ ਜਨਮ ਸਾਖੀ ਚ ਆਉਂਦਾ। ਤਾਂ ਸਾਧ ਸੰਗਤ ਜੀ, ਅਗਲਾ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।